ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਲੱਗੇ ਹਾਂ ਹੈਂਡ ਵਰਕ ਵਾਲੀ ਸਟਰੇਟ ਸਲਵਾਰ ਦੀ ਕਟਿੰਗ ਕਰਨ। ਇਸ ਸਲਵਾਰ ਤੇ ਸਟਰੇਟ ਸਲਵਾਰ ਦੇ ਹਿਸਾਬ ਨਾਲ ਹੀ ਵਰਕ ਆ। ਇਸ ਤਰ੍ਹਾਂ ਆਪਣਾ ਨਾ ਕਹਿਰਾ ਪੱਲਾ ਹੋ ਗਿਆ ਤੇ ਇਹਦੇ ਸੈਂਟਰ ਦੇ ਵਿੱਚ ਵਰਕ ਆ। ਇੱਕ ਇਧਰਲੀ ਸਾਈਡ ਤੇ ਆ, ਇੱਕ ਹੈਗਾ ਦੂਸਰੇ ਪੱਲੇ ਤੇ, ਇਸ ਤਰ੍ਹਾਂ। ਤੇ ਇਹ ਸਟਰੇਟ ਸਲਵਾਰ ਦਾ ਹੀ ਵਰਕ ਕੀਤਾ ਹੋਇਆ ਤੇ ਉਹਦੀ ਆਪਾਂ ਤੁਹਾਨੂੰ ਦੱਸਾਂਗੇ ਵੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਵਰਕ ਵਾਲੀ ਸਟਰੇਟ ਸਲਵਾਰ ਦੀ ਕਟਿੰਗ ਕਰਨੀ, ਤੇ ਇਹ ਆਪਾਂ ਕਟਿੰਗ ਕਰਨੀ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਾਂਗੇ। ਆਪਾਂ ਇਸ ਤਰ੍ਹਾਂ ਨਾ ਇਹਨੂੰ ਜਿੱਥੋਂ ਕਢਾਈ ਆਪਣੀ ਉਹਦੇ ਹਿਸਾਬ ਨਾਲ ਦੂਹਰਾ ਕਰ ਲੈਣਾ। ਇਹ ਕਢਾਈ ਦਾ ਸੈਂਟਰ ਕਰਕੇ ਕਰਨਾ, ਇਹ ਨਹੀਂ ਆਪਾਂ ਵੀ ਇਧਰੋਂ ਕੰਨੀ ਨਾਲ ਕੰਨੀ ਮਿਲਾ ਕੇ ਕਰ ਲੈਣਾ। ਕਈ ਵਾਰੀ ਨਾ ਕਢਾਈ ਹੈ ਜਿਹੜੀ ਅੱਗੇ ਪਿੱਛੇ ਹੁੰਦੀ ਆ, ਨਹੀਂ ਸਹੀ ਹੁੰਦੀ, ਕੰਨੀ ਦੇ ਵਿਚਾਲੇ ਦੇ ਹਿਸਾਬ ਨਾਲ ਨਹੀਂ ਸਹੀ ਹੁੰਦੀ, ਸੈਂਟਰ 'ਚ ਨਹੀਂ ਹੁੰਦੀ। ਇਸ ਤਰ੍ਹਾਂ ਇਹਨੂੰ ਆਪਾਂ ਦੂਹਰਾ ਫੋਲਡ ਕਰਕੇ ਇਹਦੇ ਤੇ ਲਾ ਦਿੰਨੇ ਆ ਪੈਨ। ਇਸ ਤਰ੍ਹਾਂ ਨਾ ਆਪਾਂ ਸੇਫਟੀ ਪੈਨ ਆ ਜਿਹੜੇ ਉਹ ਲਾਤੇ, ਜਿਹੜੇ ਕਿ ਪੱਗ ਪੈਨ ਹੁੰਦੇ ਆ। ਇੱਥੋਂ ਇਹਦੇ ਤੇ ਆ ਦੇਖੋ, ਇਸ ਤਰ੍ਹਾਂ ਨਾ ਹੁਣ ਆਪਣੀ ਕਢਾਈ ਹੈ ਜਿਹੜੀ ਲਿਸ਼ਕਦੀ ਨਹੀਂ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੇ ਪੱਲੇ ਨੂੰ ਇਸ ਤਰ੍ਹਾਂ ਮੋੜ ਕੇ ਇਹਦਾ ਸੈਂਟਰ ਕਰਕੇ, ਇਸ ਵੀਡੀਓ ਵਿੱਚ ਆਪਾਂ ਪੂਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਵਰਕ ਵਾਲੀ ਸਲਵਾਰ ਦੀ ਕਟਿੰਗ ਦੀ। ਇਹਦੇ ਤੇ ਵੀ ਤੁਸੀਂ ਇਸ ਤਰ੍ਹਾਂ ਸੇਫਟੀ ਪਿੰਨ ਲਾਉਣ ਦਾ ਮਤਲਬ ਇਹ ਹੈ ਵੀ ਜੀ ਇਹ ਆਪਣੀ ਜਿਹੜੀ ਵਰਕ ਆ, ਕਢਾਈ ਹੈ ਜਿਹੜੀ, ਆਪਾਂ ਜਦੋਂ ਕਟਿੰਗ ਕਰਾਂਗੇ ਕੱਪੜਾ ਸਿਲਕੀ ਆ ਤੇ ਵੀ ਅੱਗੇ ਪਿੱਛੇ ਨਾ ਹੋਵੇ। ਇਹਨੂੰ ਆਪਾਂ ਹੁਣ ਲਾ ਲਿਆ ਨਾ ਇਸ ਤਰ੍ਹਾਂ। ਹੁਣ ਇਹਨਾਂ ਨੂੰ ਆਪਾਂ ਦੂਹਰੇ ਦੋਨਾਂ ਪੱਲਿਆਂ ਨੂੰ ਇੱਕੋ ਇੱਕ ਸਾਰ ਬਰਾਬਰ ਕਰਕੇ ਦੂਹਰਾ ਕਰ ਲਾਂਗੇ। ਇਸ ਤਰ੍ਹਾਂ ਨਾ ਆਪਾਂ ਇਹਨਾਂ ਨੂੰ ਦੋਨਾਂ ਪੱਲਿਆਂ ਨੂੰ ਹੇਠਾਂ ਉੱਪਰ ਇੱਕ ਦੂਸਰੇ ਦੇ ਰੱਖ ਕੇ ਇਸ ਤਰ੍ਹਾਂ ਸਹੀ ਰੱਖ ਲਿਆ। ਬੰਦ ਵਾਲਾ ਪਾਸਾ ਇੱਧਰ ਆ ਗਿਆ ਤੇ ਖੁੱਲ੍ਹਾ ਪਾਸਾ ਜਿਹੜਾ ਕੰਨੀ ਵਾਲਾ ਉਹ ਮੇਰੇ ਵਾਲੀ ਸਾਈਡ ਤੇ ਆ। ਇਹ ਇੱਧਰ ਮੇਰੇ ਬੰਨੀ ਆ। ਇਹ ਕੈਮਰੇ ਦੇ ਵਿੱਚ ਦਿਸ ਨਹੀਂ ਰਿਹਾ, ਪਰ ਮੈਂ ਤੁਹਾਨੂੰ ਇੱਧਰ ਕਰਕੇ ਕੈਮਰਾ ਦਿਖਾ ਦੂੰਗੀ ਝੋਲੀ ਵਾਲਾ ਪਾਸਾ। ਤੇ ਇੱਕ ਤੁਸੀਂ ਜਦੋਂ ਆਹ ਵਾਲਾ ਕੱਪੜਾ ਕਟਿੰਗ ਕਰੋ ਤੇ ਇਹਨੂੰ ਨਾ ਇਸ ਤਰ੍ਹਾਂ ਜਦੋਂ ਪ੍ਰੈਸ ਕਰਨਾ ਨਾ, ਇਸ ਤਰ੍ਹਾਂ ਆਹ ਵਾਲੀ ਚੀਜ਼ ਖਿੱਚ ਕੇ ਤੇ ਆਪਾਂ ਪ੍ਰੈਸ ਗਰਮ ਕਰ ਲਈ। ਇਸ ਤਰ੍ਹਾਂ ਤੁਸੀਂ ਇਹਨੂੰ ਖਿੱਚ ਕੇ, ਆਹ ਵਾਲੀ ਸੀ ਚੀਜ਼ ਹੈ ਜਿਹੜੀ ਐ ਖਿੱਚ ਕੇ ਉੱਪਰ ਵੱਲ ਨੂੰ ਕਰਕੇ ਫਿਰ ਪ੍ਰੈਸ ਮਾਰ ਲੈਣੀ, ਕਰ ਲੈਣਾ।
ਇਹਦੇ ਨਾਲ ਨਾ ਫਿਰ ਬਾਅਦ ਵਿੱਚ ਸਲਵਾਰ ਆ ਜਿਹੜੀ ਉਹ ਆਪਣੀ ਕਈ ਵਾਰੀ ਵੱਧ ਕੇ ਜੇ ਤੇ ਲਾਈਨਿੰਗ ਘਟ ਜਾਂਦੀ ਹੈ ਤੇ ਸਲਵਾਰ ਵੱਧ ਕੇ ਉੱਪਰ ਡਿੱਗਣ ਲੱਗ ਜਾਂਦੀ ਹੈ, ਉਹ ਵਾਲੀ ਚੀਜ਼ ਨਹੀਂ ਹੋਊਗੀ। ਹੁਣ ਆਪਾਂ ਇਹਦੀ ਲੰਬਾਈ ਹੈਗੀ ਸਲਵਾਰ ਦੀ ਆਪਣੀ ਦੀ ਛੱਤੀ ਤਿਆਰ, ਤੇ ਆਪਾਂ ਕਟਿੰਗ ਕਰਾਂਗੇ ਬੱਤੀ ਦੀ, ਚਾਰ ਇੰਚ ਦੀ ਬੈਲਟ। ਤੁਸੀਂ ਸਾਢੇ ਚਾਰ ਦੀ ਵੀ ਲਾ ਸਕਦੇ ਹੋ ਤੇ ਚਾਰ ਦੀ ਵੀ ਲਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਇੱਥੋਂ ਨਾਪਾਂਗੇ। ਬੱਤੀ ਦੀ ਕਟਿੰਗ ਹੋ ਗਈ, ਥੋੜਾ ਜਿਹਾ ਆਪਾਂ ਹੇਠਾਂ ਤੋਂ ਛੱਡ ਕੇ ਜਿੰਨਾ ਕੁ ਵਿੱਚ ਆਊਗਾ ਬੱਤੀ, ਤੇ ਡੇਢ ਇੰਚ ਆਪਾਂ ਉੱਪਰ ਵੱਧ ਰੱਖਾਂਗੇ ਕਾਟ ਪਾਉਣ ਵਾਲਾ, ਠੀਕ ਆ। ਇਹਦੇ ਵਿੱਚ ਡੇਢ ਇੰਚ ਤੁਸੀਂ ਪਲੱਸ ਕਰਨਾ ਬੱਤੀ ਦੇ ਵਿੱਚ। ਪਹਿਲਾਂ ਬੱਤੀ ਦੀ ਨਿਸ਼ਾਨੀ ਇੱਥੋਂ ਲਾ ਕੇ ਡੇਢ ਕਰਕੇ ਤੇ ਇਹ ਬਣ ਗਿਆ ਜੀ ਆਪਣਾ ਸਾਢੇ ਤੇਤੀ, ਠੀਕ ਆ। ਤੇ ਇੱਧਰ ਵੀ ਆਪਾਂ ਸਾਢੇ ਤੇਤੀ ਦੇ ਹਿਸਾਬ ਨਾਲ ਨਿਸ਼ਾਨੀ ਲਾ ਲੈਣੀ ਹੈ। ਇੱਧਰੋਂ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਦੇਖੋ, ਇੱਧਰੋਂ ਆਪਾਂ ਸਾਢੇ ਤੇਤੀ ਦੇ ਹਿਸਾਬ ਨਾਲ ਇੱਥੇ ਨਿਸ਼ਾਨੀ ਲਾ ਲਈ। ਆ ਆਪਣੀ ਆ ਗਈ ਝੋਲੀ ਦਸ ਇੰਚ। ਤੁਸੀਂ ਜਿੰਨੀ ਰੱਖਣੀ ਹੈ ਵੱਧ ਰੱਖ ਸਕਦੇ ਹੋ, ਘੱਟ ਰੱਖ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਠੀਕ ਆ। ਤੇ ਇੱਧਰ ਆਪਾਂ ਲਾਉਣੇ ਆ ਹੁਣ ਪੌਂਚੇ ਦਾ ਨਿਸ਼ਾਨ। ਪੌਂਚਾ ਆਪਾਂ ਰੱਖਣਾ ਅੱਠ ਤਿਆਰ, ਅੱਠ ਤੇ ਇੱਕ ਇੰਚ ਰੱਖਾਂਗੇ ਵੱਧ ਆਪਾਂ, ਨੌ ਤੇ ਨਿਸ਼ਾਨ ਲਾ ਲਿਆ। ਇੱਥੋਂ ਹੁਣ ਇਸ ਨਿਸ਼ਾਨ ਨੂੰ ਤੁਸੀਂ ਇਸ ਤਰ੍ਹਾਂ ਸਕੇਲ ਨਾਲ ਵੀ ਸਿੱਧਾ ਕਰ ਸਕਦੇ ਹੋ, ਤੇ ਜੇ ਸਕੇਲ ਨਹੀਂ ਤਾਂ ਇਸ ਤਰ੍ਹਾਂ ਤੁਸੀਂ ਇੰਚੀ ਟੇਪ ਲਗਾ ਕੇ ਵੀ ਸਿੱਧਾ ਕਰ ਸਕਦੇ ਹੋ। ਇਸ ਤਰ੍ਹਾਂ ਨਾ ਮੈਂ ਤੁਹਾਨੂੰ ਚੰਗੀ ਤਰ੍ਹਾਂ ਨਿਸ਼ਾਨ ਆ ਜਿਹੜੇ ਨਿਸ਼ਾਨਾਂ ਨਾਲ ਮਿਲਾ ਕੇ ਦੱਸ ਦਿੰਨੀ ਹਾਂ। ਇਸ ਤਰ੍ਹਾਂ ਆ ਦੇਖੋ, ਇਹ ਆਪਣੇ ਇੱਧਰ ਵਾਲੇ ਨਿਸ਼ਾਨ ਲੱਗ ਗਏ ਪੌਂਚੇ ਵਾਲੇ। ਹੁਣ ਆਪਾਂ ਉੱਪਰਲੇ ਲਾਉਣੇ ਆ। ਉੱਪਰਲਾ ਨਿਸ਼ਾਨ ਆਪਣਾ ਇੱਧਰੋਂ ਤਾਂ ਝੋਲੀ ਵਾਲੀ ਸਾਈਡ ਤੋਂ ਤਾਂ ਆਹ ਵਾਲਾ, ਉੱਧਰੋਂ ਮੈਂ ਤੁਹਾਨੂੰ ਦਿਖਾਉਣੀ ਆ। ਉਧਰੋਂ ਆਪਣਾ ਨਾ ਆਹ ਵਾਲਾ ਨਿਸ਼ਾਨ ਤਾਂ ਜਿਹੜਾ ਆਪਾਂ ਵੱਧ ਦਾ ਲਾਇਆ ਸੀ, ਇਹ ਤਾਂ ਇਸ ਨਿਸ਼ਾਨ ਦੀ ਸੀਧ ਨੂੰ ਹੋਣਾ ਚਾਹੀਦਾ ਤੁਹਾਡਾ ਨਿਸ਼ਾਨ, ਇਹਦੀ ਸੀਧ ਨੂੰ ਜਿਹੜਾ ਆਪਾਂ ਸਾਢੇ ਤੇਤੀ ਤੇ ਲਾਇਆ। ਜਿਹੜਾ ਆਪਾਂ ਤਿਆਰ ਨਿਸ਼ਾਨ ਆ ਇਹ ਬੱਤੀ ਤੇ ਲਾਇਆ। ਇਹ ਆਪਾਂ ਇਸ ਤਰ੍ਹਾਂ ਰੱਖਣਾ ਸਕੇਲ ਇਧਰਲੇ ਨਿਸ਼ਾਨ ਨਾਲ ਤੇ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ।
ਠੀਕ ਆ, ਇਹ ਹੁਣ ਨਿਸ਼ਾਨ ਨਿਸ਼ਾਨ ਆਪਣਾ ਮਿਲਾਇਆ ਗਿਆ। ਥੋੜਾ ਜਿਹਾ ਇਹਦੇ ਵਿੱਚ ਦਿਸ ਨਹੀਂ ਰਿਹਾ ਕੈਮਰੇ ਦੇ ਵਿੱਚ। ਇਹਦੀ ਆਪਾਂ ਕਰ ਦਾਂਗੇ ਤੋਂ ਕਟਿੰਗ। ਠੀਕ ਆ, ਕਟਿੰਗ ਕਰ ਦਿੱਤੀ। ਹੁਣ ਆਪਾਂ ਇੱਧਰਲੇ ਦੀ ਕਟਿੰਗ ਕਰਦੇ ਹਾਂ। ਇੱਧਰਲਾ ਨਿਸ਼ਾਨ ਆਪਣਾ ਇਹਦੀ ਸੀਧ ਨੂੰ ਮੈਂ ਤੁਹਾਨੂੰ ਆਹ ਸਕੇਲ ਰੱਖ ਕੇ ਦਿਖਾ ਦਿੰਨੀ ਹਾਂ। ਇਹ ਕਟਿੰਗ ਕਰ ਦਿੰਨੇ ਆਪਾਂ। ਠੀਕ ਆ, ਹੁਣ ਆਪਾਂ ਮੂਹਰੋਂ ਜਿਹੜਾ ਕੱਪੜਾ ਹੈਗਾ ਮੂਹਰੀਆਂ ਦਾ, ਅੱਗੇ ਜਿਹੜਾ ਵਿੱਚ ਆਉਣ ਜੋਗਰਾ ਰੱਖ ਕੇ ਬਾਕੀ ਆਪਾਂ ਕਟਿੰਗ ਕਰ ਦਾਂਗੇ ਫਾਲਤੂ। ਠੀਕ ਹੈ ਜੀ, ਆਹ ਹੋ ਗਈ ਆਪਣੀ ਸਟਰੇਟ ਸਲਵਾਰ ਦੀ ਕਟਿੰਗ। ਇੱਧਰ ਆ ਗਈ ਆਪਣੀ ਝੋਲੀ, ਉੱਧਰ ਆ ਗਈ ਆਪਣੀ ਮੋਹਰੀ, ਇੱਧਰ ਆ ਗਿਆ ਆਪਣਾ ਉੱਪਰਲਾ ਹਿੱਸਾ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਸਲਵਾਰ ਕਟਿੰਗ ਕਰਤੀ। ਇਹ ਵੀ ਮੈਂ ਹੁਣ ਤੁਹਾਨੂੰ ਦੁਬਾਰੇ ਫੇਰ ਦੱਸ ਦਿੰਨੀ ਆ। ਇੱਧਰੋਂ ਰੱਖਿਆ ਸੀ ਆਪਾਂ ਸਾਢੇ ਤੇਤੀ ਤੇ ਇੱਧਰੋਂ ਵੀ ਸਾਢੇ ਤੇਤੀ ਰੱਖ ਕੇ ਤੇ ਉੱਧਰਲੀ ਸਾਈਡ ਤੇ ਆਪਾਂ ਇੱਥੇ ਡੇਢ ਇੰਚ ਦੀ ਕਾਟ ਪਾਈ ਹੈ। ਠੀਕ ਹੈ, ਹੁਣ ਆਪਾਂ ਇਹਦੀ ਲਾਈਨਿੰਗ ਕਟਿੰਗ ਕਰਾਂਗੇ, ਨਾਲੇ ਬੈਲਟ। ਇੱਥੋਂ ਆਪਾਂ ਇਹਦੀ ਬੈਲਟ ਕਟਿੰਗ ਕਰਾਂਗੇ। ਬੈਲਟ ਨਾਲ ਕਰਨੀ ਆਪਾਂ ਚੌਵੀ ਇੰਚ ਤਿਆਰ, ਪੱਚੀ ਦੀ ਕਟਿੰਗ ਕਰਾਂਗੇ। ਇੱਥੋਂ ਪੱਚੀ ਟੱਕ ਲਗਾ ਲਿਆ, ਪਾੜ ਕੇ ਇਹਨੂੰ ਆਪਾਂ ਕਟਿੰਗ ਕਰਾਂਗੇ। ਇਧਰੋਂ ਆਪਾਂ ਸਾਢੇ ਸੱਤ, ਸਾਢੇ ਸੱਤ, ਪੰਦਰਾਂ, ਇਧਰਲੀ ਸਾਈਡ ਤੋਂ ਵੀ ਪਾੜ ਲਾਂਗੇ। ਇਹ ਕੱਪੜਾ ਜਿਹੜਾ ਪਾੜੇ ਤੋਂ ਇਹਦੇ ਵਿੱਚ ਕਾਨ ਨਹੀਂ ਪੈਂਦਾ। ਇਸ ਤਰ੍ਹਾਂ ਆਪਣੀ ਕੱਪੜਾ ਹੋ ਗਿਆ ਕਟਿੰਗ ਬੈਲਟ ਦਾ। ਇਹਨੂੰ ਆਪਾਂ ਦੂਹਰਾ ਕਰ ਲਿਆ, ਹੁਣ ਸੈਂਟਰ ਚੋਂ ਕਟਿੰਗ ਕਰ ਦਾਂਗੇ। ਠੀਕ ਹੈ, ਇਹਨੂੰ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਨਾ ਕਰਾਂਗੇ ਲਾਈਨਿੰਗ ਕਟਿੰਗ। ਲਾਈਨਿੰਗ ਕਟਿੰਗ ਕਰਨ ਦੇ ਵੀ ਤੁਹਾਡੇ ਕੋਲ ਦੋ ਤਰੀਕੇ ਆ। ਇੱਕ ਤਾਂ ਤੁਸੀਂ ਜੇ ਲਾਈਨਿੰਗ ਜ਼ਿਆਦਾ ਹੈ ਤਾਂ ਫਿਰ ਤੁਸੀਂ ਆਡੇ ਲੋਟ ਤੇ ਵੀ ਕਟਿੰਗ ਕਰਕੇ ਲਾ ਸਕਦੇ ਹੋ। ਜੇ ਲਾਈਨਿੰਗ ਆਪਣੇ ਕੋਲੇ ਪੂਰੀ ਆ, ਜ਼ਿਆਦਾ ਨਹੀਂ, ਫਿਰ ਤੁਸੀਂ ਇਸ ਤਰ੍ਹਾਂ ਲਾਈਨਿੰਗ ਨੂੰ ਕੰਨੀ ਵਾਲੇ ਲੋਟ ਤੇ ਵੀ ਕਟਿੰਗ ਕਰਕੇ ਲਾ ਸਕਦੇ ਹੋ। ਇਹਨੂੰ ਆਪਾਂ ਜਿੰਨੀ ਆਪਣੀ ਸਲਵਾਰ ਦੀ ਲੰਬਾਈ ਰੱਖੀ ਸੀ ਉਨੀ ਕਟਿੰਗ ਕਰ ਲਾਂਗੇ, ਚੌਂਤੀ। ਇੱਥੋਂ ਇਸ ਤਰ੍ਹਾਂ ਨਾ ਲਾਈਨਿੰਗ ਵਾਲਾ ਪੱਲਾ ਆਪਾਂ ਦੂਹਰਾ ਕਰ ਲਿਆ। ਵੇਖੋ, ਕੰਨੀ ਨਾਲ ਕੰਨੀ ਇਸ ਤਰ੍ਹਾਂ ਲੰਮੇ ਲੋਟ ਤੇ ਮਿਲਾ ਕੇ ਤੇ ਇਹਨੂੰ ਦੂਹਰਾ ਕਰ ਲਿਆ ਆਪਾਂ। ਇਹ ਮੈਂ ਤੁਹਾਨੂੰ ਦੱਸੂਗੀ, ਜਿੰਨਾ ਆਪਣੀ ਸਲਵਾਰ ਦਾ ਫੇਰ ਸੀ ਉਸ ਹਿਸਾਬ ਨਾਲ ਕਟਿੰਗ ਕਰਨੀ। ਇਸ ਤਰ੍ਹਾਂ ਤੁਸੀਂ ਸਲਵਾਰ ਲੈ ਕੇ ਜਿਹੜੀ ਕਟਿੰਗ ਕੀਤੀ ਹੈ ਇਹਦਾ ਜਾਂ ਕੱਪੜਾ ਪਹਿਲਾਂ ਮੈਂ ਨਾਪ ਲਓ। ਇਹ ਹੈਗਾ ਆਪਣਾ ਬਾਈ ਦੂਹਰਾ, ਤੇ ਉਸ ਹਿਸਾਬ ਨਾਲ ਆਪਾਂ ਲਾਈਨਿੰਗ ਵਿਛਾਉਣੀ ਹੈ। ਇਸ ਤਰ੍ਹਾਂ ਤੁਸੀਂ ਲਾਈਨਿੰਗ ਕਰ ਲਈ, ਸਾਰੀ ਸੈੱਟ ਕਰ ਲਓ ਚੰਗੀ ਤਰ੍ਹਾਂ। ਇਸ ਤਰ੍ਹਾਂ ਸੈੱਟ ਕਰਕੇ ਇੱਕ ਕੰਨੀ ਇੱਧਰ ਆ ਗਈ, ਮੇਰੇ ਵਾਲੇ ਪਾਸੇ ਆ ਗਈ ਪਹਿਲਾਂ, ਤੇ ਦੂਸਰੀ ਕੰਨੀ ਨੂੰ ਇਸ ਤਰ੍ਹਾਂ ਇਹਦੇ ਉੱਪਰ ਮੋੜ ਕੇ ਇਸ ਤਰ੍ਹਾਂ ਵੱਧ ਘੱਟ ਮੋੜ ਲਓ, ਕਿਉਂਕਿ ਲਾਈਨਿੰਗ ਦਾ ਵਰ ਛੋਟਾ ਹੁੰਦਾ ਤੇ ਕੱਪੜੇ ਦਾ ਆਪਣੇ ਦਾ ਜ਼ਿਆਦਾ ਹੁੰਦਾ। ਉਹ ਪਹਿਲਾਂ ਲਾਈਨਿੰਗ ਦਾ ਵਰ ਤੁਸੀਂ ਇਸ ਤਰ੍ਹਾਂ ਮੋੜ ਕੇ ਅੰਦਾਜ਼ੇ ਨਾਲ ਫਿਰ ਤੁਸੀਂ ਇਹਨੂੰ, ਇਹ ਆਪਣਾ ਹੁਣ ਤੇਈ ਆ ਰਿਹਾ, ਆਪਾਂ ਥੋੜਾ ਜਿਹਾ ਘੱਟ ਕਰ ਲਾਂਗੇ, ਬਾਈ ਕਰਨਾ ਆਪਾਂ, ਠੀਕ ਆ। ਇਸ ਤਰ੍ਹਾਂ ਹੁਣ ਬਾਈ ਇੰਚ ਆ ਗਿਆ ਆਪਣਾ ਪੂਰਾ। ਇਧਰੋਂ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ, ਬਾਈ ਆ ਗਿਆ। ਤੇ ਬਾਈ ਦੇ ਹਿਸਾਬ ਨਾਲ ਹੁਣ ਆਪਾਂ ਜਿਹੜੇ ਆਪਣਾ ਕਟਿੰਗ ਕੀਤੀ ਹੈ ਸਲਵਾਰ, ਉਹਨੂੰ ਤੁਸੀਂ ਹੁਣ ਇਸ ਤਰ੍ਹਾਂ ਇਹਦੇ ਉੱਪਰ ਰੱਖ ਲਓ, ਚੰਗੀ ਤਰ੍ਹਾਂ ਸਹੀ ਕਰਕੇ ਰੱਖ ਲਓ। ਕਟਿੰਗ ਤੁਸੀਂ ਆਹ ਲਾਈਨਿੰਗ ਬਾਅਦ ਚ ਨਾ ਕਰੋ, ਪਹਿਲਾਂ ਕਟਿੰਗ ਨਾ ਕਰੋ, ਬਾਅਦ ਚ ਜਦੋਂ ਆਪਾਂ ਸਲਵਾਰ ਕਟਿੰਗ ਕਰ ਲਈ, ਇਸ ਤਰ੍ਹਾਂ ਚੰਗੀ ਤਰ੍ਹਾਂ ਸਹੀ ਕਰਕੇ ਇਹਨੂੰ ਰੱਖ ਲਓ। ਰੱਖ ਕੇ ਹੁਣ ਆਪਾਂ ਇਹਦੀ ਕਰ ਦਾਂਗੇ ਕਟਿੰਗ। ਪਹਿਲਾਂ ਇਧਰੋਂ ਤੇ ਹੁਣ ਆਪਾਂ ਉੱਪਰ ਵਾਲੇ ਪਾਸੇ, ਆਹ ਵਾਲਾ ਪਾਸਾ ਆ ਗਿਆ ਨਾ ਆਪਣਾ। ਇੱਕ ਤੁਸੀਂ ਨਾ ਇੱਥੋਂ ਬਸ ਥੋੜੀ ਜਿਹੀ ਜਿਹੜੀ ਲਾਈਨਿੰਗ ਆ ਉਹ ਇੰਨੀ ਕੁ ਇੰਨੀ ਕੁ ਇਸ ਸਲਵਾਰ ਨਾਲੋਂ ਥੋੜੀ ਜਿਹੀ ਅੱਧਾ ਕੁ ਇੰਚ ਵੱਧ ਰੱਖੋ, ਕਿਉਂਕਿ ਕਈ ਵਾਰੀ ਨਾ ਆਪਣਾ ਸਲਵਾਰ ਵਾਲਾ ਕੱਪੜਾ ਜਦੋਂ ਆਪਾਂ ਪ੍ਰੈਸ ਕਰਦੇ ਹਾਂ, ਸਿਲਕ ਕਰੇਬ ਇਹ ਵੱਧ ਜਾਂਦੀ ਹੈ ਤੇ ਲਾਈਨਿੰਗ ਆਪਣੀ ਘੱਟ ਰਹਿ ਜਾਂਦੀ ਹੈ। ਫਿਰ ਬਾਅਦ 'ਚ ਉੱਤੇ ਸੁ ਆਹ ਲਾਈਨਿੰਗ ਸੁੰਗੜ ਜਾਂਦੀ ਤੇ ਸਲਵਾਰ ਵਾਲਾ ਕੱਪੜਾ ਹੁੰਦਾ ਜਿਹੜਾ ਇਹ ਉੱਪਰ ਡਿੱਗਣ ਲੱਗ ਜਾਂਦਾ। ਇੱਥੋਂ ਆਪਣੀ ਲਾਈਨਿੰਗ ਹੈਗੀ ਦੂਰੀ, ਇਹਨੂੰ ਆਪਾਂ ਕਟਿੰਗ ਕਰ ਦਾਂਗੇ।
ਹੁਣ ਜਿਹੜਾ ਮੈਂ ਤੁਹਾਨੂੰ ਆਹ ਵਿੱਚ ਹੈਗਾ ਰਹਿ ਗਿਆ ਆਪਣਾ ਜੋੜ, ਉਹ ਦੱਸਦੀ ਹਾਂ। ਸਲਵਾਰ ਆਪਾਂ ਪਾਸੇ ਕਰ ਦਾਂਗੇ। ਆਹ ਹੁਣ ਜੋੜ ਰਹਿ ਗਿਆ, ਇਹਦੇ 'ਚ ਲੱਗੂਗਾ ਜੋੜ। ਜੇ ਸਟਰੇਟ ਸਲਵਾਰ ਤੁਸੀਂ ਕਟਿੰਗ ਕਰਨੀ, ਦੋ ਮੀਟਰ ਲਾਈਨਿੰਗ ਨਾਲ ਹੀ ਸਰਜੂ। ਜਿਹੜਾ ਆਹ ਆਪਣਾ ਹੇਠਾਂ ਤੋਂ ਕੱਪੜਾ ਲਿਆ ਸੀ ਇੱਥੋਂ, ਠੀਕ ਆ, ਇਹਨੂੰ ਆਪਾਂ ਇਸ ਤਰੀਕੇ ਨਾਲ ਇਹਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਸਹੀ ਕਰਕੇ ਰੱਖ ਕੇ, ਤੇ ਆ ਵਿੱਚ ਦੀ ਦਿਸ ਰਿਹਾ, ਮੈਂ ਤੁਹਾਨੂੰ ਨਿਸ਼ਾਨ ਵੀ ਲਾ ਦਿੰਨੀ ਆ। ਦੇਖੋ ਇਸ ਤਰ੍ਹਾਂ ਇਹਦੀ ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ। ਇਹ ਜਿਹੜਾ ਆਪਣਾ ਲਾਈਨਿੰਗ ਦੇ ਵਿੱਚ ਆ ਜੋੜ ਆ, ਇਸ ਤਰ੍ਹਾਂ ਲੱਗ ਜੂਗਾ। ਆਹ ਤਾਂ ਹੋ ਗਈ ਲਾਈਨਿੰਗ ਕਟਿੰਗ, ਆਹ ਹੋ ਗਈ ਆਪਣੀ ਸਟਰੇਟ ਸਲਵਾਰ ਕਟਿੰਗ। ਇੱਕ ਤੁਸੀਂ ਜਦੋਂ ਪ੍ਰੈਸ ਕਰਨਾ ਨਾ, ਇਸ ਤਰ੍ਹਾਂ ਇਹਨੂੰ ਨਾ ਖਿੱਚ ਕੇ ਪ੍ਰੈਸ ਨਾ ਕਰਿਆ ਕਰੋ। ਕਈ ਵਾਰੀ ਆਪਾਂ ਸਲਵਾਰ ਨੂੰ ਖਿੱਚ ਕੇ ਪ੍ਰੈਸ ਕਰ ਲੈਂਦੇ ਹਾਂ ਮੂਹਰੋਂ ਕਰੀਜ, ਉਹ ਫਿਰ ਨਾ ਅੱਗੋਂ ਵੱਧ ਕੇ ਉੱਪਰ ਡਿੱਗਣ ਲੱਗ ਜਾਂਦੀ ਹੈ। ਹੁਣ ਆਪਾਂ ਲਾਈਨਿੰਗ ਕਟਿੰਗ ਕਰ ਲਾਂਗੇ ਇਸ ਬੈਲਟ ਦੀ। ਆ ਹੈਗਾ ਆਪਣੇ ਕੋਲੇ ਵਾਧੂ ਕੱਪੜਾ, ਇਹਦੇ ਚੋਂ ਆਪਾਂ ਬੈਲਟ ਦਾ ਕੱਪੜਾ ਉਤਾਰ ਲਾਂਗੇ ਇਸ ਤਰ੍ਹਾਂ। ਤੁਸੀਂ ਜਿੰਨੀ ਬੈਲਟ ਆ ਤੁਹਾਡੀ ਉਹਨੂੰ ਉੱਪਰ ਰੱਖ ਕੇ, ਜੇ ਤੁਸੀਂ ਲਾਈਨਿੰਗ ਵਾਲਾ ਸੂਟ ਕਟਿੰਗ ਕਰਨਾ ਤਾਂ ਵੀ ਤੁਸੀਂ ਪਹਿਲਾਂ ਕਮੀਜ਼ ਕਟਿੰਗ ਕਰ ਲਓ, ਬਾਅਦ ਚ ਉਹਨੂੰ ਲਾਈਨਿੰਗ ਦੇ ਉੱਪਰ ਰੱਖ ਕੇ ਲਾਈਨਿੰਗ ਕਟਿੰਗ ਕਰੋ। ਜੇ ਤੁਸੀਂ ਪਹਿਲਾਂ ਲਾਈਨਿੰਗ ਕਟਿੰਗ ਕਰਦੇ ਹੋ, ਮੈਂ ਇਸ ਤਰ੍ਹਾਂ ਕਦੇ ਨਹੀਂ ਕੀਤਾ ਵੀ ਮੈਥੋਂ ਸੈੱਟ ਨਹੀਂ ਆਉਂਦਾ ਇਵੇਂ, ਵੀ ਮੈਂ ਬਾਅਦ ਚ ਲਾਈਨਿੰਗ ਕਟਿੰਗ ਕਰਦੀ ਹਾਂ, ਪਹਿਲਾਂ ਕਮੀਜ਼ ਕਟਿੰਗ ਕਰਦੀ ਹਾਂ। ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਮੇਰੀ ਵੀਡੀਓ ਚੰਗੀ ਲੱਗੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਜੇ ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਕਟਿੰਗ ਦਾ, ਸਟਿਚਿੰਗ ਦਾ, ਆਪਾਂ ਜ਼ਰੂਰ ਦੱਸਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।